ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਵਿੱਚ ਮਨੁੱਖੀ ਅਧਿਕਾਰ ਮੰਚ ਦੀ ਅਗਵਾਈ ਵਿੱਚ ਸ਼ਹਿਰ ਦੀ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਜਥੇਬੰਦੀਆਂ ਨੇ ਕੇਰਲ ਵਿੱਚ ਸੰਘ ਸੇਵਕਾਂ ਦੀ ਹੋ ਰਹੀ ਹੱਤਿਆਵਾਂ ਵਿੱਚ ਰੋਸ ਜਤਾਉਂਦੇ ਹੋਏ ਲੀਕ ਵਾਲਾ ਤਲਾਬ ਵਿੱਚ ਇਕੱਠੇ ਹੋ ਕੇ ਸੰਬੋਧਨ ਕੀਤਾ ਅਤੇ ਐਸਡੀਐਮ ਦਫ਼ਤਰ ਤੱਕ ਰੋਸ ਮਾਰਚ ਕੱਢਣ ਤੋਂ ਬਾਅਦ ਐਸਡੀਐਮ ਨੂੰ ਇੱਕ ਮੰਗ ਪੱਤਰ ਸੌਂਪ ਕੇ ਦੇਸ਼ ਦੇ ਰਾਸ਼ਟਰਪਤੀ ਨੂੰ ਕੇਰਲ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਮੰਗ ਕੀਤੀ ਹੈ।
ਕੇਰਲ ਦੇ ਵਿੱਚ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਹੱਤਿਆਵਾਂ ਹੋ ਰਹੀਆਂ, ਤਿੰਨ ਸੌ ਤੋਂ ਵੱਧ ਉੱਥੇ ਕਤਲ ਹੋ ਚੁੱਕੇ ਹੈ, ਘਰ ਜਲਾਏ ਜਾ ਚੁੱਕੇ ਹੈ, ਬੱਚਿਆਂ ਨੂੰ, ਔਰਤਾਂ ਨੂੰ ਵੀ ਛੱਡਿਆ ਨਹੀਂ ਗਿਆ, ਬਖਸ਼ਿਆ ਨਹੀਂ ਗਿਆ, ਔਰ ਉਹਨੂੰ ਮਾਰਿਆ ਗਿਆ ਹੈ। ਔਰ ਬਿਲਕੁਲ ਬਿਨਾਂ ਕਿਸੇ ਗੱਲ ਦੇ ਆਂਦੇ ਜਾਂਦੇ ਕਿੱਥੇ ਵੀ ਉਹਨਾਂ ਨੂੰ ਮਿਲਦੇ ਆ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਸੰਘ ਨੇ ਜਿਹੜਾ ਹੈ ਇਹ ਸਾਰੇ ਦੇਸ਼ ਦੇ ਵਿੱਚ ਅੱਜ ਸਭ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਟੈਸਟ ਜਿਹੜਾ ਹੈ ਇਹ ਕਰ ਰਹੇ। ਇਹ ਇੱਕ ਅਸੀਂ ਚਾਹੁੰਦੇ ਹਾਂ ਕਿ ਵੀ ਰਾਸ਼ਟਰਪਤੀ ਨੂੰ ਇਹ ਵਿਗਿਆਪਨ ਰਾਸ਼ਟਰਪਤੀ ਨੂੰ ਦੇਣਾ ਹੈ, ਇਹ ਥਰੂ ਇੱਥੋਂ ਦੇ ਡੀਸੀ ਦੇ ਥਰੂ ਜਾਂ ਜਿਹੜਾ ਇੱਥੇ ਐਸਡੀਐਮ ਹੈ ਉਹਨਾਂ ਦੇ ਥਰੂ ਰਾਸ਼ਟਰਪਤੀ ਕੋਲ ਜਾਏਗਾ ਕਿ ਉਹਨਾਂ ਕੋਲ ਮੰਗ ਕੀਤੀ ਗਈ ਹੈ ਕਿ ਵੀ ਇਸ ਇਹੋ ਜਿਹੀ ਸਰਕਾਰ ਨੂੰ ਤੁਸੀਂ ਬਰਖਾਸਤ ਕਰੋ ਔਰ ਇਹਦੇ ਵਾਸਤੇ ਸਾਰਾ ਜਿਹੜਾ ਹੈ ਨਾ ਜੋ ਕੁਝ ਹੈਗਾ ਪੂਰੀ ਤਰ੍ਹਾਂ ਦੀ ਖੋਜ ਕਰਕੇ ਔਰ ਇਸ ਦੇ ਵਾਸਤੇ ਜਿਹੜਾ ਹੈ ਇਹਨੇ ਜਾਣਕਾਰੀ ਜਿਹੜੀ ਹੈ ਉਹ ਪੂਰੀ ਕਰਕੇ ਔਰ ਜੇ ਤੁਹਾਨੂੰ ਲੱਗਦਾ ਹੈ ਤੇ ਫਿਰ ਸਰਕਾਰ ਨੂੰ ਖਤਮ ਕਰਨਾ ਚਾਹੀਦਾ ਔਰ ਇੱਥੇ ਰਾਸ਼ਟਰਪਤੀ ਰਾਜ ਕਰਨਾ।
ਅੱਜ ਦਾ ਜਿਹੜਾ ਇਹ ਰੋਸ ਮਾਰਚ ਔਰ ਮੰਗ ਪੱਤਰ ਜਿਹੜਾ ਕਿ ਅਸਾਂ ਐਸਡੀਐਮ ਬਟਾਲਾ ਨੂੰ ਦਿੱਤਾ ਹੈ ਰਾਸ਼ਟਰਪਤੀ ਨੂੰ ਦੇਣ ਵਾਸਤੇ, ਇਹ ਕੇਰਲ ਪ੍ਰਾਂਤ ਦੇ ਅੰਦਰ ਰਾਸ਼ਟਰੀ ਸਵੈਮ ਸੇਵਕਾਂ ਦੀ ਜਿਹੜੀ ਹੱਤਿਆ ਕੀਤੀ ਜਾ ਰਹੀ ਆ, ਅੱਜ ਤੋਂ ਨਹੀਂ, ਸਾਲ ਹਾ ਸਾਲ ਤੋਂ, ਇਹਨੂੰ ਬੰਦ ਕਰਨ ਦੇ ਵਾਸਤੇ ਇਸੀ ਰਾਸ਼ਟਰਪਤੀ ਨੂੰ ਇਹ ਮੰਗ ਕੀਤੀ ਹੈ ਕਿ ਕੇਰਲ ਦੀ ਇਹ ਸਰਕਾਰ ਜਿਹੜੀ ਹੈ ਇਹਨੂੰ ਬਰਖਾਸਤ ਕਰਕੇ ਕਮਿਊਨਿਸਟ ਪਾਰਟੀ ਦੇ ਉੱਤੇ ਪ੍ਰਤੀਬੰਧ ਲਾਉਣਾ ਚਾਹੀਦਾ। ਇਹਦੇ 'ਚ ਕੋਈ ਸੰਦੇਹ ਨਹੀਂ ਕਿ ਬੋਲਣ ਦੀ ਆਜ਼ਾਦੀ ਹਰ ਇੱਕ ਨੂੰ ਹੋਣੀ ਚਾਹੀਦੀ ਆ, ਲੇਕਿਨ ਬੋਲ ਵੀ ਉਹ ਹੋਣੇ ਚਾਹੀਦੇ ਆ ਜਿਹੜੇ ਕਿ ਰਾਸ਼ਟਰ ਔਰ ਸਮਾਜ ਦੇ ਹਿੱਤ 'ਚ ਹੋਣ, ਨਾ ਕਿ ਰਾਸ਼ਟਰ ਨੂੰ ਵੱਖਰਾ ਵੱਖਰਾ ਕਰਨ ਦੇ ਵਾਸਤੇ ਹੋਣ। ਇਹ ਮੰਗ ਜਿਹੜੀ ਆ ਅਸੀਂ ਕਰਦਿਆਂ ਹੋਇਆਂ ਅੱਜ ਦਾ ਰੋਸ ਮਾਰਚ ਕੱਢਿਆ ਕਿ ਉੱਥੇ ਜਿਹੜੇ ਇਹ ਗੁੰਡਾਗਰਦੀ ਕਰ ਰਹੇ ਹੈ ਉਹਨਾਂ ਤੇ ਪ੍ਰਤੀਬੰਧ ਲਾਏ, ਉਹਨਾਂ ਦੀ ਨਕੇਲ ਕੱਸੇ ਔਰ ਇਹਦੇ ਵਿੱਚ ਅਮਨੋ ਅਮਾਨ ਰੱਖਣ ਵਾਸਤੇ ਰਿਆਇਆ ਜਿਹੜੀ ਹੈ ਇੱਕੋ ਜਿਹੀ ਹੁੰਦੀ ਆ, ਰਿਆਇਆ ਕੋਈ ਦੋ ਨਹੀਂ ਹੁੰਦੀਆਂ। ਹਰ ਰਿਆਇਆ ਨੂੰ ਜੀਣ ਦਾ ਹੱਕ ਹੈ ਔਰ ਜੀਣ ਦਾ ਹੱਕ ਦਿੱਤਾ ਜਾਏ, ਲੇਕਿਨ ਜਿਹੜੇ ਗੁੰਡਾਗਰਦੀ ਕਰ ਰਹੇ ਨੇ ਕਮਿਊਨਿਸਟ, ਉਹਨਾਂ ਤੇ ਪ੍ਰਤੀਬੰਧ ਲਾ ਕੇ ਖਤਮ ਕਰੇ।
ਮੈਨੂੰ ਅੱਜ ਜੋ ਰਾਸ਼ਟਰੀ ਸੇਵਕ ਸੰਘ ਦੇ ਕੇਰਲਾ ਦੇ ਵਿੱਚ ਕਤਲੇਆਮ ਹੋਈ ਹੈ, ਉਹਨਾਂ ਦੇ ਉੱਤੇ ਕਤਲ ਕੀਤਾ ਗਿਆ ਉਹਨਾਂ ਦਾ, ਉਹਦੇ ਬਾਰੇ ਵਿੱਚ ਅੱਜ ਉਹਨਾਂ ਦੇ ਕਾਰਕੁਨਾਂ ਵੱਲੋਂ ਬੜੀ ਭਰਵੀਂ ਗਿਣਤੀ ਵਿੱਚ ਆ ਕੇ ਅੱਜ ਮੈਨੂੰ ਮੈਮੋਰੰਡਮ ਦਿੱਤਾ ਗਿਆ। ਮੈਂ ਮੈਮੋਰੰਡਮ ਡੀਸੀ ਸਾਹਿਬ ਦੇ ਰਾਹੀਂ ਰਾਸ਼ਟਰਪਤੀ ਸਾਹਿਬ ਤੱਕ ਭੇਜਾਂਗਾ ਔਰ ਤੇ ਸਖਤ ਕਾਰਵਾਈ ਜਿਹੜੇ ਦੋਸ਼ੀ ਨੇ ਉਹਨਾਂ ਦੇ ਕਰਨ ਦੇ ਵਾਸਤੇ ਅਸੀਂ ਸਿਫਾਰਿਸ਼ ਕਰਾਂਗੇ। ਔਰ ਜ਼ਰੂਰੀ ਹੈ ਕਿਉਂਕਿ ਹਰੇਕ ਨਾਗਰਿਕ ਦੀ ਰੱਖਿਆ ਕਰਨੀ ਇਹ ਸਾਡਾ ਸਰਕਾਰ ਦਾ ਫਰਜ਼ ਹੈ। ਜੇਕਰ ਕਿਸੇ ਦੇ ਤੇ ਵੀ ਕੋਈ ਤਸ਼ੱਦਦ ਹੁੰਦਾ ਜਾਂ ਕੋਈ ਗਲਤੀ ਕੀਤੀ ਜਾਂਦੀ ਕਿਸੇ ਵੱਲੋਂ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਨਸਾਫ ਨੂੰ ਮਿਲਣਾ ਚਾਹੀਦਾ। ਅਸੀਂ ਪੁਰਜ਼ੋਰ ਤਾਕੀਦ ਇਹਦੀ ਕਰਦੇ ਹਾਂ ਔਰ ਇਹ ਜਿਹੜਾ ਮੈਮੋਰੰਡਮ ਹੈ ਅਸੀਂ ਸਰਕਾਰ ਤੱਕ ਭੇਜਾਂਗੇ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web T V.
Audio Jungle.